ਰੂਸ-ਯੂਕਰੇਨ ਜੰਗ ਨੂੰ ਕਰੀਬ ਇੱਕ ਹਜ਼ਾਰ ਦਿਨ ਪੂਰੇ ਹੋ ਚੁੱਕੇ ਨੇ ਤੇ ਹੁਣ ਇਹ ਜੰਗ ਨਾਜ਼ੁਕ ਦੌਰ 'ਚ ਪਹੁੰਚ ਚੁੱਕੀ ਹੈ। ਪਰਮਾਣੂ ਜੰਗ ਛਿੜਨ ਦੇ ਆਸਾਰ ਦਿਨ-ਬ-ਦਿਨ ਗਹਿਰਾਉਂਦੇ ਜਾ ਰਹੇ ਨੇ। ਦੱਸ ਦਈਏ ਕਿ ਇਤਿਹਾਸ 'ਚ ਪਹਿਲੀ ਵਾਰ ਰੂਸ ਨੇ ਯੂਕਰੇਨ ਤੇ ਬਹੁਤ ਖਤਰਨਾਕ ਮੰਨੀ ਜਾਣ ਵਾਲੀ ਲੰਬੀ ਦੂਰੀ ਦੀ ਇੰਟਰਕੰਟੀਨੈਂਟਲ ਬੈਲਿਸਟਿਕ ਮਿਸਾਈਲ ਨਾਲ ਗੋਲਾਬਾਰੀ ਕੀਤੀ ਹੈ। ਦਰਅਸਲ ਯੂਕਰੇਨ ਵੱਲੋਂ ਦੋ ਦਿਨ ਪਹਿਲਾਂ ਅਮਰੀਕੀ ਮਿਸਾਈਲ ਤੇ ਉਸ ਤੋਂ ਬਾਅਦ ਬਰਤਾਨੀਆ ਦੀ ਲੰਬੀ ਦੂਰੀ ਦੀ ਸਟਾਰਮ ਸ਼ੈਡੋ ਮਿਸਾਈਲ ਦਾਗਣ ਦੇ ਜਵਾਬ 'ਚ ਰੂਸ ਨੇ ਇਹ ਸਖਤ ਕਦਮ ਚੁੱਕਿਆ। ਉਧਰ ਅਮਰੀਕਾ ਵੱਲੋਂ ਯੂਕਰੇਨ ਨੂੰ ਐਂਟੀ ਪਰਸਨਲ ਲੈਂਡ ਮਾਈਨ ਦਾ ਇਸਤੇਮਾਲ ਕਰਨ ਦੀ ਇਜਾਜ਼ਤ ਦੇਣ ਨਾਲ ਮਾਮਲਾ ਹੋਰ ਭਖ ਗਿਆ। ਆਈ ਸੀ ਬੀ ਐਮ ਦੀ ਵਰਤੋਂ ਕਰਨ ਦੇ ਨਾਲ ਹੀ ਰੂਸ ਨੇ ਪੱਛਮੀ ਦੇਸ਼ਾਂ ਨੂੰ ਵੱਡਾ ਸੰਦੇਸ਼ ਦਿੱਤਾ ਹੈ ਕਿ ਉਹ ਵੱਡੇ ਕਦਮ ਚੁੱਕਣ ਤੋਂ ਡਰੇਗਾ ਨਹੀਂ। ਇਹੀ ਨਹੀਂ, ਰੂਸੀ ਰਾਸ਼ਟਰਪਤੀ ਪੁਤਿਨ ਨੇ ਪੋਲੈਂਡ ਸਥਿਤ ਅਮਰੀਕੀ ਏਅਰਬੇਸ ਨੂੰ ਤਬਾਹ ਕਰਨ ਦੀ ਧਮਕੀ ਵੀ ਦਿੱਤੀ ਹੈ। ਯੂਕਰੇਨ ਦੀ ਹਵਾਈ ਫੌਜ ਨੇ ਦਾਅਵਾ ਕੀਤਾ ਕਿ ਰੂਸ ਨੇ ਬੀਤੇ ਦਿਨ ਯੂਕਰੇਨੀ ਸ਼ਹਿਰ ਨਿਪਰੋ ਤੇ ਹਮਲੇ ਦੌਰਾਨ ਇੱਕ ਇੰਟਰਕੰਟੀਨੈਂਟਲ ਬੈਲਿਸਟਿਕ ਮਿਸਾਈਲ ਨਾਲ ਹਮਲਾ ਕੀਤਾ। ਇਸ ਨੂੰ ਕੈਸਪੀਅਨ ਸਾਗਰ ਦੀ ਸਰਹੱਦ ਤੇ ਸਥਿਤ ਰੂਸ ਦੇ ਆਸਤਰਖਾਨ ਖੇਤਰ ਤੋਂ ਲਾਂਚ ਕੀਤਾ ਗਿਆ। ਇਸ ਤੋਂ ਇਲਾਵਾ ਅੱਠ ਹੋਰ ਮਿਸਾਈਲਾਂ ਨਾਲ ਹਮਲਾ ਕੀਤਾ ਗਿਆ। ਦੱਸ ਦਈਏ ਕਿ ਰੂਸ ਨੇ ਨਿਪਰੋ ਸ਼ਹਿਰ ਦੇ ਮੱਧ ਪੂਰਬੀ ਖੇਤਰ 'ਚ ਮੌਜੂਦ ਉਦਯੋਗਾਂ ਤੇ ਮਹੱਤਵਪੂਰਨ ਢਾਂਚਿਆਂ ਨੂੰ ਨਿਸ਼ਾਨਾ ਬਣਾਇਆ। ਇਸ ਤੋਂ ਬਾਅਦ ਕਈ ਥਾਵਾਂ ਤੇ ਅੱਗ ਲੱਗ ਗਈ, ਕਈ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਵੀ ਮਿਲੀ। ਯੂਕਰੇਨ ਦੀਆਂ ਹਵਾਈ ਸੁਰੱਖਿਆ ਪ੍ਰਣਾਲੀਆਂ ਨੇ ਇਸ ਹਮਲੇ ਦੌਰਾਨ ਛੇ ਕੇ ਐਚ ਇੱਕ ਸੌ ਇੱਕ ਕਰੂਜ਼ ਮਿਸਾਈਲਾਂ ਨੂੰ ਤਬਾਹ ਕੀਤਾ। ਉਧਰ ਰੂਸ ਨੇ ਆਈ ਸੀ ਬੀ ਐਮ ਮਿਸਾਈਲ ਨਾਲ ਹਮਲਾ ਕਰਨ ਦੇ ਯੂਕਰੇਨ ਦੇ ਦੋਸ਼ਾਂ ਤੇ ਚੁੱਪ ਰੱਖੀ। ਇਹ ਪੁੱਛੇ ਜਾਣ ਤੇ ਕਿ ਕੀ ਮਾਸਕੋ ਨੇ ਮਿਸਾਈਲ ਨਾਲ ਹਮਲਾ ਕੀਤਾ, ਇਸ ਤੇ ਰੂਸੀ ਬੁਲਾਰੇ ਦਮਿਤਰੀ ਪੇਸਕੋਵ ਨੇ ਕਿਹਾ ਕਿ ਉਹਨਾਂ ਨੇ ਇਸ ਵਿਸ਼ੇ ਤੇ ਕੁਝ ਨਹੀਂ ਕਹਿਣਾ। ਦੱਸਣਯੋਗ ਹੈ ਕਿ ਅੰਤਰ ਮਹਾਦੀਪ ਬੈਲਿਸਟਿਕ ਮਿਸਾਈਲਾਂ ਨੂੰ ਪਰਮਾਣੂ ਹਥਿਆਰ ਲਿਜਾਣ ਲਈ ਡਿਜ਼ਾਈਨ ਕੀਤਾ ਗਿਆ। ਰੂਸ ਨੇ ਯੂਕਰੇਨ ਦੇ ਨਿਪਰੋ ਸ਼ਹਿਰ ਤੇ ਜਿਹੜੀ ਆਈ ਸੀ ਬੀ ਐਮ ਦਾਗੀ, ਉਹ ਆਰ ਐਸ ਛੱਬੀ ਰੂਬੇਜ ਸੀ। ਆਰਮਸ ਕੰਟਰੋਲ ਐਸੋਸੀਏਸ਼ਨ ਦੇ ਮੁਤਾਬਕ ਠੋਸ ਈਂਧਨ ਵਾਲੀ ਆਰ ਐਸ ਛੱਬੀ ਦੀ ਮਾਰਕ ਸਮਰੱਥਾ ਅਠਵੰਜਾ ਸੌ ਕਿਲੋਮੀਟਰ ਹੈ। ਹਾਲਾਂਕਿ ਕੁਝ ਆਈ ਸੀ ਬੀ ਐਮ ਦੀ ਰੇਂਜ ਨੌਂ ਹਜ਼ਾਰ ਕਿਲੋਮੀਟਰ ਤੋਂ ਵੀ ਜ਼ਿਆਦਾ ਹੁੰਦੀ ਹੈ। ਆਈ ਸੀ ਬੀ ਐਮ ਨੂੰ ਸਾਈਲੋ ਜਾਂ ਮੋਬਾਈਲ ਵਾਹਨਾਂ ਤੋਂ ਲਾਂਚ ਕੀਤਾ ਜਾਂਦਾ ਹੈ। ਠੋਸ ਈਂਧਨ ਵਾਲੀ ਆਈ ਸੀ ਬੀ ਐਮ ਨੂੰ ਜ਼ਿਆਦਾ ਖਤਰਨਾਕ ਮੰਨਿਆ ਜਾਂਦਾ ਹੈ। ਇਸ ਦੇ ਨਾਲ ਹੀ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਤੋਂ ਅਮਰੀਕੀ ਮਿਸਾਈਲਾਂ ਦੇ ਇਸਤੇਮਾਲ ਦਾ ਗ੍ਰੀਨ ਸਿਗਨਲ ਮਿਲਣ ਤੋਂ ਬਾਅਦ ਯੂਕਰੇਨ ਹੋਰ ਹਮਲਾਵਰ ਹੋ ਚੁੱਕਾ ਹੈ ਤੇ ਰੂਸ ਤੇ ਤਾਬੜਤੋੜ ਹਮਲੇ ਕਰ ਰਿਹਾ ਹੈ। ਇਸੇ ਕਾਰਨ ਰੂਸੀ ਰਾਸ਼ਟਰਪਤੀ ਪੁਤਿਨ ਨੇ ਆਪਣੇ ਦੇਸ਼ ਦੇ ਨਵੇਂ ਪਰਮਾਣੂ ਸਿਧਾਂਤ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਹੁਣ ਕਿਸੇ ਪਰਮਾਣੂ ਮਹਾਸ਼ਕਤੀ ਜਾਂ ਨਾਟੋ ਦੇਸ਼ ਦੇ ਸਮਰਥਨ ਨਾਲ ਰੂਸ ਜਾਂ ਉਸਦੇ ਦੋਸਤ ਦੇਸ਼ ਬੈਲਾਰੂਸ ਤੇ ਬੈਲਿਸਟਿਕ ਤੇ ਕਰੂਜ਼ ਮਿਸਾਈਲਾਂ, ਹਵਾਈ ਜਹਾਜ਼ਾਂ ਤੇ ਡਰੋਨਾਂ ਨਾਲ ਕੀਤੇ ਹਮਲੇ ਦਾ ਜਵਾਬ ਰੂਸ ਪਰਮਾਣੂ ਹਮਲੇ ਨਾਲ ਦੇ ਸਕਦਾ ਹੈ।